ਸ਼ੇਰ ਨੂੰ ਦਿਓ ਥਾਪੀ, ਧਾਵੀ ਚੱਲਿਆ ਕਬੱਡੀ ਪਾਉਣ ਲੋਕੋ।
ਲਓ ਧਾਵੀ ਚੱਲਿਆ ਕਬੱਡੀ ਪਾਉਣ ਲੋਕੋ, ਪਈ ਹੋਈ ਰੇਡ ਤੇ। ਅੱਜ ਦੇ ਖੇਡ ਮੇਲੇ ਦਾ ਕਹਿੰਦੇ ਪਹਿਲਾ ਕੁਆਟਰ, ਇੱਕ ਪਾਸੇ ਬਨੂੜ, ਦੂਸਰੇ ਪਾਸੇ ਸ਼ਕਰਪੁਰ, ਪਈ ਹੋਈ ਰੇਡ। ਆਓ ਸਾਹਮਣੇ ਕਾਕਾ ਸ਼ਕਰਪੁਰੀਆ ਪਹਿਲੀ ਤੇ ਕਰ ਗਿਆ ਕਮਾਲ। ਆ ਦੁਨੀਆ ਦੇ ਵਿੱਚ ਹੁੱਲੇ ਹੁਲਾਰੇ, ਆਹ ਡੇਢ ਵਾਲਾ ਜੱਫਾ ਲਾ ਕੇ ਸ਼ਕਰਪੁਰੀਏ ਨੇ ਕਹਿੰਦੇ ਬਹਿ ਜਾ ਬਹਿ ਜਾ ਕਰਾ ਦਿੱਤਾ।
ਆਓ ਸਾਹਮਣੇ ਕਹਿੰਦੇ ਸ਼ਾਜੀ ਵੀ ਹੱਥ ਲਾ ਕੇ ਜਾਫੀਆਂ ਨੂੰ ਕਰਦਾ ਆਉਂਦਾ ਲਾਲਾ। ਕਬੱਡੀ ਵਿੱਚ ਛੱਡ ਖੇਮ ਕਰ ਰਹੀਆਂ ਜਿਉਂ ਮਾਨ ਸਾਹਿਬ ਦਾ ਛੱਲਾ। ਕਬੱਡੀ ਵਿੱਚ ਸ਼ਾਜੀ ਚੱਲੇ ਕਰ ਰਹੀਆਂ ਜੋ ਮਾਨ ਸਾਹਿਬ ਦਾ ਛੱਲਾ। ਸ਼ਾਜੀ ਆਉਂਦਾ ਕਰਦਾ ਲਾਲਾ। ਇੱਕ ਪਾਸੇ ਬਨੂੜ ਵਾਲਾ, ਦੂਜੇ ਪਾਸੇ ਕਹਿੰਦੇ ਟਰਾਂਟੋ ਦੇ ਕੱਪ ਦਾ ਬੈਸਟ ਸ਼ਹਿਜ਼ਾਦ, ਕਬੱਡੀ ਦਾ ਸ਼ਹਿਜ਼ਾਦਾ, ਕਬੱਡੀ ਦਾ।
ਕਹਿੰਦੇ ਸੁੱਖੇ ਨੇ ਕਬੱਡੀ ਪਾਈ ਹੈ। ਸੁੱਖਾ ਬਨੂੜ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਜੱਗੂ ਹਾਕਮ ਵਾਲੀ ਹੈ, ਦੂਸਰੇ ਪਾਸੇ ਕਾਕਾ ਸ਼ਕਰਪੁਰੀਆ। ਵਿਚਕਾਰ ਕਹਿੰਦੇ ਫਰਿਆਦ ਵਰਗੇ ਮਲੂਕ, ਕੈਮਰੇ ਫੋਕਸ ਹੈ, ਦੁਨੀਆ ਨੇ ਨਿਗਾਹਾਂ ਗੱਡੀਆਂ ਹੋਈਆਂ। ਆ ਪੈਂਦੀ ਰੇਡ, ਜਿਸਮਾਨੀ ਚੁੰਬਕ, ਆਓ ਇੰਦਰਜੀਤ ਦਾ ਜੁੰਡੀ ਦਾ ਯਾਰ ਹੋ ਗਿਆ ਮੂਹਰੇ, ਹੁੰਦੀ ਬੱਲੇ ਬੱਲੇ ਹਰ ਜੋ ਪਾਸੇ ਖੇਡ ਕਬੱਡੀ ਦਾ ਨਜ਼ਾਰਾ। ਪਰ ਸੁੱਖਾ ਬਨੂੜ, ਬੂਰੀਆ ਸੀਸਰ ਆ ਗਿਆ ਹੈ।
ਬੂਰੀਆ ਸੀਸਰ ਆ ਗਿਆ ਮੇਰੇ ਵੀਰੋ, ਸੀਸਰ, ਬੂਰੀਆ, ਬੂਰੀਆ ਸੀਸਰ ਕਬੱਡੀਆਂ ਪਾਉਂਦਾ ਹੈ ਚੜ੍ਹ ਚੜ੍ਹ ਕੇ। ਬੂਰੀਆ ਸੀਸਰ ਕਬੱਡੀਆਂ ਪਾਉਂਦਾ ਚੜ੍ਹ ਚੜ੍ਹ ਕੇ। ਪੈ ਗਈ ਪੁੱਠੀ, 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 ਪੈ ਗਈ ਪੁੱਠੀ।
ਇਹ ਨਿਰਮਲਾ ਬਨੂੜ
ਹੋਈ ਹੈ। ਪਹਿਲਾ ਕੁਆਟਰ ਦੁੱਖ ਤੋੜ ਲਿਆ ਹਾਕਮ ਵਾਲੀਆ ਰੈਂਬੋ ਰੈਂਬੋ, ਪਰ ਦੁੱਲਾ ਕਿੱਥੇ ਲੋਟ ਆਉਂਦਾ ਹੈ।
ਮੈਚ ਕਹਿੰਦੇ ਸਿਰੇ ਦਾ, ਪਹਿਲਾ ਕੁਆਟਰ ਤੇ ਪਹਿਲੇ ਪੜਾਕੇ ਆ, ਪਹਿਲੇ ਚ ਕਹਿੰਦੇ ਸਿਰੇ ਦੀ ਕਬੱਡੀ ਹੋ ਰਹੀ ਹੈ। ਪਤਾ ਲੱਗਦਾ ਵੀ ਜੇਠੂਕੇ ਮੇਲਾ ਚੱਲਦਾ ਆ। ਸਾਰੇ ਪ੍ਰਬੰਧਕਾਂ ਨੂੰ ਮੁਬਾਰਕਾਂ, ਸਾਰਿਆਂ ਨੂੰ ਮੁਬਾਰਕਾਂ। ਪਰ ਦਬੁਰਜੀ ਵਾਲਾ ਆ ਰਬੜ ਨੂੰ ਵਾਧਾ ਚੀਮਿਆ, ਤੈਨੂੰ ਵੀ ਮੁਬਾਰਕਾਂ। ਪ੍ਰਬੰਧਕਾਂ ਦੇ ਅਮਰਤ ਵੀ ਸਾਡਾ ਭਰਾ। ਆ ਪੈਂਦੀ ਰੇਡ, ਕਾਕਾ ਫੇਰ, ਕਾਕਾ ਫੇਰ, ਪਰ ਬਨੂੜ ਵਾਲੇ ਕੁਝ ਨਾ ਕੁਝ ਕਰਕੇ ਜਾਣਗੇ। ਅਗਲੀ ਰੇਡ ਕਹਿੰਦੇ ਸ਼ਹਿਜ਼ਾਦ ਨੇ ਪਾਈ ਹੈ। ਮੁਕਾਬਲਾ ਸਿਰੇ ਦਾ, ਪੈਂਦੀ ਹੋਈ ਰੇਡ, ਬਿੱਲੇ ਵਰਗੇ, ਨਿਰਮਲ ਵਰਗੇ, ਧਰਤੀ ਜੇਠੂਕਿਆਂ ਦੀ ਆ। ਅੱਜ ਦੇ ਦਿਨ ਦਾ ਕਹਿੰਦੇ ਬੜਾ ਰੌਚਕ ਮੁਕਾਬਲਾ, ਲੋਕ ਖੁੱਭੇ ਪਏ ਆ, ਆਨੰਦ ਮਾਣਦੇ ਆ। ਲਓ ਪੈਂਦੀ ਰੇਡ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਏ ਸ਼ਹਿਜ਼ਾਦ। ਹਾਏ ਹਾਏ।
ਮੈਂ ਕਿਹਾ ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ ਅੱਜ ਜੇਠੂਕੇ ਦੇ ਵਿੱਚ, ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ ਜੇਠੂਕੇ ਦੇ ਵਿੱਚ। ਸਿਰੇ ਦੀ ਟੱਕਰ ਪਈ ਹੋਈ ਆ। ਮਲੂਕ ਜੱਗੂ ਜਿਸਮਾਨੀ ਚੁੰਬਕ ਦਾ।
ਸਕੋਰ ਬੋਰਡ ਤੇ ਨਜ਼ਰ ਮਾਰਿਓ, ਆ ਬਰੂੜ ਵਾਲੇ ਸਿਰਾ ਕਰੀ ਤੁਰੇ ਆਉਂਦੇ ਆ। ਆਹ ਕਹਿੰਦੇ ਦਬੁਰਜੀ ਵਾਲੇ ਨੇ ਕਬੱਡੀ ਪਾਤੀ ਐ, ਦੀਪ ਦਬੁਰਜੀ ਵਾਲਾ ਐਕਸ਼ਨ ਬੁਆਏ, ਐਕਸ਼ਨਾਂ ਦੀ ਮਸ਼ੀਨ। ਪਰ ਨਿਰਮਲ, ਨਿਰਮਲ, ਨਿਰਮਲ ਬਰੂੜ ਵਾਲਾ ਸਿਰਾ ਲਾ ਗਿਆ। ਨਿਰਮਲ ਬਰੂੜ ਵਾਲਾ ਦੁਨੀਆ ਰਜਾ ਗਿਆ। ਨਿਰਮਲ ਬਰੂੜ ਵਾਲਾ ਕਹਿੰਦੇ ਲੋਕਾਂ ਤੋਂ ਭੰਗੜੇ ਪਵਾ ਗਿਆ। ਪ੍ਰੀਤ।
ਸਿਰਾ, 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 ਸਿਰਾ।
ਪ੍ਰੀਤ।
ਆ ਜੇਠੂਕੇ ਵਾਲੋ, ਕਿਵੇਂ ਆ ਕੰਮ ਫਿਰ?
ਘੁੰਮ ਗਿਆ ਲੋਈਆ, ਘੁੰਮ ਗਿਆ ਲੋਈਆ, ਘੁੰਮ ਗਿਆ ਲੋਈਆ, ਘੁੰਮ ਗਿਆ ਲੋਈਆ।
ਸਿਰਾ ਹੋਈ ਆ। ਪੰਪ ਤੇ ਮੀਟਰ ਜਿਹਾ ਚੱਲਦਾ ਹੁੰਦਾ, ਬਾਜੀਆਂ ਐ ਵੱਧਦੀ ਐ।
ਹੋਲਡ ਨੰਬਰ ਚੈੱਕ ਕਰੀਏ ਜੀ ਆਪਾਂ।
ਟੱਪ ਗਿਆ ਗਿਣਤੀ।
ਹੋਲਡ ਨੰਬਰ ਚੈੱਕ ਕਰੀਏ ਆਪਾਂ। ਰਮਣਾ ਬਨੂੜ ਵਾਲਾ ਕਬੱਡੀ, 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 ਕਾਕਾ। ਵਾਹਿਗੁਰੂ ਮਿਹਰ ਕਰੇ, ਥੋੜੀ ਸੱਟ ਵੱਜੀ ਐ ਇੱਕ।
ਅੱਜ ਕਿਹਾ ਸੀ ਇਹਨਾਂ ਨੂੰ ਮੈਂ ਕਿਹਾ।
ਲੈ ਵੀ ਕੈਂਤੀ, ਤੂੰ ਨਜ਼ਾਰਾ ਦੇਖ ਕਰਾਂ।
ਅਮਰੀਕ ਸਮਰੇ ਦੇ ਵੱਲੋਂ ਜਿਹੜਾ ਸਾਜੀ ਨੂੰ ਜੱਫਾ ਲਾਊ 500 ਤੇ ਜਿਹੜਾ ਦੀਪ ਨੂੰ ਜੱਫਾ ਲਾਊ ਉਹਦੇ ਲਈ ਵੀ 500। ਸਾਡੇ ਸਾਰੇ ਪ੍ਰਬੰਧਕਾਂ ਦਾ, ਅਮਰੀਕ ਸਮਰੇ ਹੋਣਾਂ ਦਾ।
ਲਓ ਸਾਹਮਣੇ ਕਬੱਡੀ ਦੀ ਮੇਰੇ ਵੀਰੋ ਵੀ ਅੱਲਾ ਨਾਲ ਕਰਦਾ ਗੱਲਾਂ ਸੋਹਣੀ ਸਿਹਤ ਵੀ ਗੁੰਦੀ ਆ। ਜਿੱਥੇ ਵੀ ਇਹ ਜਾਂਦਾ ਲਲਤੋਂ ਵਾਲਿਆ, ਸ਼ਾਜੀ ਸ਼ਾਜੀ ਹੁੰਦੀ ਆ।
ਜਿੱਥੇ ਵੀ ਇਹ ਜਾਂਦਾ ਸ਼ਾਜੀ ਸ਼ਾਜੀ ਹੁੰਦੀ ਹੈ। ਆ ਬਿੱਲੇ ਵਰਗੇ, ਪ੍ਰੀਤ ਵਰਗੇ, ਨਿਰਮਲ ਵਰਗੇ, ਚਾਰੇ ਤਿਆਰ ਬਰ ਤਿਆਰ, ਸਿਰੇ ਦਾ ਮੁਕਾਬਲਾ। ਹਰਜੀ ਪਾਸੇ, ਹਰਜੀ ਪਾਸੇ, ਹਰਜੀ ਪਾਸੇ, ਬਿੱਲਾ ਬਨੂੜ ਵਾਲਾ, ਬਿੱਲਾ ਬਨੂੜ ਵਾਲਾ, ਆ ਮੇਲਾ ਬਣ ਗਿਆ। ਦੁਨੀਆ ਨੱਚ ਉੱਠੀ ਐ, ਦੁਨੀਆ ਨੱਚ ਉੱਠੀ ਐ। ਹਰਜੋ ਪਾਸੇ, ਹਰਜੋ ਪਾਸੇ, ਹਰਜੋ ਪਾਸੇ।
ਕਿਉਂ ਜੇਠੂ ਪੈਂਦੀ ਆ ਧੱਕਾ।
ਦੁੱਲਾ ਆ ਗਿਆ, ਮੈਚ ਕਾਹਦਾ ਤੋੜ ਗਿਆ। 7, 4.5 ਦੀ ਟੱਕਰ, ਜੇਠੂਕੇ ਦੀ ਖੇਡ ਮੈਦਾਨ, ਇੱਕ ਪਾਸੇ ਜਿਸਮਾਨੀ ਚੁੰਬਕ, ਬੱਲੇ ਓਏ ਗੱਭਰੂਆ, ਫਰਿਆਦ ਅਲੀ, ਫਰਿਆਦ ਅਲੀ, ਜਿਸਮਾਨੀ ਚੁੰਬਕ, ਸ਼ਕਰਪੁਰ ਦੀ ਟੀਮ, ਜੇਠੂਕੇ ਦੀ ਗਰਾਊਂਡ, ਇੱਧਰ ਜੱਫਾ।
ਪਿੱਛੇ ਨੂੰ ਹੋ ਜਾਓ ਵੀਰ ਬਣ ਕੇ, ਥੋੜਾ ਥੋੜਾ ਸਾਈਡ ਤੇ। ਆ ਵੀ ਹਾਕਮ ਵਾਲੀਆ, ਆ ਹਾਕਮ ਵਾਲੀਆ, ਕੁਝ ਨਾ ਕੁਝ ਕਰਨਾ ਪੈਣਾ। ਆ ਪੈਂਦੀ ਹੋਈ ਰੇਡ, ਚਾਰ ਨੇ ਚਾਰੇ ਤਿਆਰ ਬਰ ਤਿਆਰ, ਆਓ ਸਾਹਮਣੇ।
ਦੀ ਟੀਮ ਦਾ ਪ੍ਰਦਰਸ਼ਨ ਜੇ ਚੰਗਾ ਲੱਗ ਰਿਹਾ, ਇੱਕ ਵਾਰੀ ਤਾੜੀਆਂ ਜ਼ੋਰਦਾਰ।
ਦੁਨੀਆ ਖੁਸ਼ ਆ, ਦੁਨੀਆ ਖੁਸ਼ ਆ।
ਚੱਕ ਫਿਰ।
ਆਹ ਦੇਖ।
ਚੱਕ ਫਿਰ, ਚੱਕ ਫਿਰ ਮੁੰਡਾ।
ਕਿਆ ਬਾਤ ਹੈ! ਅੱਗ ਤੋਂ ਤੱਤਾ ਮੈਚ ਹੈ, ਅੱਗ ਤੋਂ ਮੁਕਾਬਲਾ ਚੱਲਦਾ ਹੋਇਆ। ਲਓ ਸੁੱਖੇ ਦੀ ਰੇਡ, ਚਾਰ ਨੇ ਚਾਰੇ ਤਿਆਰ ਬਰ ਤਿਆਰ, ਬਾਈ ਦੀਆਂ ਪੱਟਾਂ ਥਾਪੀਆਂ, ਲੋਕ ਖੁੱਬੇ ਪਏ ਆ। ਹਾਕਮ ਵਾਲੀਆ ਲੱਗਿਆ ਟੁੱਟ ਕੇ, ਪਰ ਸੁੱਖਾ ਕਹਿੰਦੇ ਰੰਗਾਂ 'ਚ ਆ, ਸੁੱਖਾ ਕਹਿੰਦੇ ਰੰਗਾਂ 'ਚ ਆ, ਸੁੱਖਾ ਕਹਿੰਦੇ।
ਓਏ ਰੰਗਾਂ 'ਚ ਆ, ਰੰਗਾਂ 'ਚ ਜੇਠੂ ਕੇ ਨਚਾਈ ਆਉਂਦਾ ਸੁੱਖਾ, ਥਾਪੀਆਂ ਮਾਰੀ ਆਉਂਦਾ ਸੁੱਖਾ। ਬਨੂੜ ਵਾਲੇ ਅੱਜ ਕਹਿੰਦੇ ਸਿਰਾ ਕਰਾਈ ਆਉਂਦੇ ਆ, ਬਨੂੜ ਵਾਲੇ ਅੱਜ ਧੱਕ ਪਾਈ ਆਉਂਦੇ ਆ, ਪਰ ਬੂਰੀਆ ਸੀਸਰ ਨੰਬਰ ਲੈ ਕੇ ਵਾਪਸ ਆ ਗਿਆ। ਆ ਮੈਚ ਨੇ ਦੁੱਖ ਤੋੜਤੇ। ਹੋਲਡ ਨੰਬਰ ਆ ਜੀ ਜਿਹੜਾ ਉਹ ਕਲੀਅਰ ਕਰੀਏ, ਕਿੱਧਰਲੇ ਪਾਸੇ ਉਹ ਹੋਲਡਰ ਆਪਾਂ ਕਲੀਅਰ ਕਰ ਦਈਏ। 9, 6.5, 7.5, 8.5, ਟੱਕਰ ਕਹਿੰਦੇ ਬੜੀ ਕਲੋਜ਼ ਹੈ ਇਧਰਲੇ ਪਾਸੇ।
ਆਓ ਬੱਲੇ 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 ਬੱਲੇ, ਜਿਸਮਾਨੀ ਚੁੰਬਕ, ਫਰਿਆਦ ਫਰਿਆਦ ਫਰਿਆਦ। ਉਹ ਜੇਠੂ ਕਹਿੰਦੇ ਮੈਚ ਕਿਵੇਂ ਲੱਗਦਾ?
ਤੇਜ਼ ਮੈਚ ਹੋ ਗਿਆ ਹੈ, ਕਿੱਡੀ ਫਾਸਟ ਕਬੱਡੀ ਹੋ ਗਈ ਹੈ। ਇੱਕ ਇੱਕ ਜੱਫਾ ਮੈਚ ਬਦਲ ਰਿਹਾ ਹੈ, ਇੱਕ ਇੱਕ ਜੱਫੇ ਦੇ ਨਾਲ ਕਹਿੰਦੇ ਗੱਲਬਾਤ ਵੱਖਰੀ ਬਣ ਰਹੀ ਹੈ। ਬੁਰੀਆ ਸੀਸਰ ਪਾਉਂਦਾ ਕਬੱਡੀ, ਪਰ ਡਬਲ ਟੱਚ, ਨੰਬਰ ਕਹਿੰਦੇ ਰੇਡਰ ਦਾ, ਨੰਬਰ ਕਹਿੰਦੇ ਧਾਵੀ ਦੇ ਹਿੱਸੇ ਦੇ ਵਿੱਚ ਜੁੜਿਆ। ਅੰਮ੍ਰਿਤ ਚੀਮੇ ਦਾ ਜ਼ੋਰ ਲੱਗਿਆ ਹੈ। ਕਹਿੰਦੇ ਰਾਣੇ ਬਲਾਚੌਰੀਏ ਦਾ ਜ਼ੋਰ ਲੱਗਿਆ ਹੈ।
ਕੀ ਦਰਸ਼ਕ ਲਾਈਵ ਆਨੰਦ ਮਾਣਦੇ ਆ। ਬਾਈ ਹੋ ਜਾਓ ਪਾਸੇ ਹੋ ਜਾਓ, ਮੈਚ ਦੀ ਸ਼ੁਰੂਆਤ ਹੋ ਗਈ ਹੈ। ਆ ਸੁੱਖੇ ਬਨੂੜ ਨੇ ਕਬੱਡੀ ਪਾ ਦਿੱਤੀ ਹੈ। ਆ ਪੈਂਦੀ ਰੇਡ ਤੇ ਹਾਕਮ ਵਾਲੀਆ ਜੱਗੂ, ਸੁੱਖਾ ਬਨੂੜ, ਆ ਦੋ ਬੱਬਰ ਦੇ ਦਰਮਿਆਨ। ਇੱਥੇ ਰੱਖ, ਇੱਥੇ ਰੱਖ, ਸੁੱਖਾ ਤੇ ਜੱਗੂ, ਸੁੱਖਾ ਤੇ ਜੱਗੂ, ਆ ਸੁੱਖਾ ਬਨੂੜ।
ਹਾਂ ਹਾਂ, ਕਬੱਡੀ ਜਿੰਦਾਬਾਦ।
ਮੁੰਡਾ ਰੰਗਾਂ 'ਚ ਹੈ।
ਜੇਠੂ ਕਹਿ ਕਬੱਡੀ, ਕਬੱਡੀ ਜਿੰਦਾਬਾਦ, ਜਿੰਦਾਬਾਦ ਕਬੱਡੀ, ਜਿੰਦਾਬਾਦ ਕਬੱਡੀ, ਜਿੰਦਾਬਾਦ ਕਬੱਡੀ। ਅੱਜ ਜੇਠੂਕੇ ਦੇ ਵਿੱਚ ਲੋਕਾਂ ਦਾ ਚਿੱਤ ਖੁਸ਼ ਹੋ ਗਿਆ, ਅੱਜ ਜੇਠੂਕੇ ਦੇ ਵਿੱਚ ਉਹ ਦੁਨੀਆ ਖੁਸ਼ ਹੋ ਗਈ ਹੈ। ਕਬੱਡੀ ਦੇ ਸ਼ਹਿਜ਼ਾਦੇ ਨੇ ਕਬੱਡੀ ਪਾਈ ਹੈ। ਬਿੱਲੇ ਹੁਣਾਂ ਨੇ ਦੁੱਖ ਤੋੜਤੇ, ਨਿੰਮੇ ਹੁਣਾਂ ਨੇ ਦੁੱਖ ਤੋੜਤੇ, ਬਨੂੜ ਦੀ ਟੀਮ ਨੇ ਸਿਰਾ ਕਰਤਾ ਪਹਿਲੇ ਕੁਆਟਰ ਫਾਈਨਲ ਮੈਚ ਦੇ ਵਿੱਚ। ਐਨ ਧੰਨ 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 ਧੰਨ
ਹੋਈ ਪਈ ਐ।
ਸਾਡੇ ਕਹਿੰਦੇ ਖੁਸ਼ ਹੋਣਾ ਬਣੀ 2100 ਰੁਪਈਆ ਮੜੀਏ ਜੱਗੂ ਦੇ ਜੱਫੇ ਤੇ ਆ। ਬੂਰੀਆ ਸੀਸਰ ਦਾ ਕਬੱਡੀਆਂ ਪਾਉਂਦਾ ਚੜ ਚੜ ਕੇ, ਪਰ ਨਿੰਮੇ ਹੁਣੀ ਕਿਹੜਾ ਕਿਸੇ ਨਾਲੋਂ ਘੱਟ ਹੈ। ਆ ਜਾਫੀ ਨੇ ਲੋਕਾਂ ਦਾ ਚਿੱਤ ਖੁਸ਼ ਕੀਤਾ, ਆ ਜਾਫੀ ਨੇ ਲੋਕਾਂ ਦਾ ਚਿੱਤ ਖੁਸ਼ ਕੀਤਾ। ਅਗਲੀ ਰੇਡ ਦੁੱਲਾ, ਦੁੱਲਾ, ਦੁੱਲਾ ਆ ਗਿਆ ਸੁਖਰਾਜ।
ਦੁੱਲਾ ਕਹਿੰਦੇ ਮਾਮੂਪੁਰੀਆ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਦੁੱਲਾ ਮਾਮੂਪੁਰੀਆ ਕਬੱਡੀ ਪਾ ਰਿਹਾ ਹੈ। ਅੱਜ ਦੇ ਦਿਨ ਦਾ ਕਹਿੰਦੇ ਸਿਰੇ ਦਾ ਮੁਕਾਬਲਾ ਹੈ ਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਤੁਸੀਂ ਹੌਸਲੇ ਬਣਾ ਕੇ ਬਸ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਰੇਡ ਇੱਥੇ ਰੱਖ ਕਿ ਗੱਭਰੂ ਕਬੱਡੀ ਖੇਡਦੇ, ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ ਵੱਜਦੀ, ਗੱਭਰੂ ਕਬੱਡੀ ਖੇਡਦੇ।
ਪੱਟਾਂ ਤੇ ਥਾਪੀ ਵੱਜਦੀ।